ਸਭ ਜਣ ਆਪਣੀ ਅੱਖਾਂ ਨੂੰ ਬੰਦ ਕਰੋ ਤੇ ਆਪਣੇ ਹੱਥ ਸਵਰਗਾਂ ਦੇ ਵੱਲ ਉਠਾਓ, ਤਾਂ ਜੋ ਆਪਾਂ ਰਾਤ ਦੀ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, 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 hallelujah. ਸੱਚੇ ਤੇ ਸਾਮਰਥੀ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ, ਇਸ ਸੁੰਦਰ ਸਮੇਂ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਸਾਨੂੰ ਦਿਨ ਭਰ ਸੰਭਾਲ ਕੇ ਰੱਖਿਆ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਕੀਤੀ, ਸਾਡੇ ਰਾਸਤਿਆਂ ਦੇ ਵਿੱਚ ਸਾਡੀ ਮਦਦ ਕੀਤੀ, ਸਾਡੇ ਕੰਮਾਂ ਕਾਰਾਂ ਕਾਰੋਬਾਰਾਂ ਵਿੱਚ ਸਾਡੀ ਮਦਦ ਕੀਤੀ ਪ੍ਰਭੂ। ਆਪਣੀ ਸਮਰੱਥਾ ਨੂੰ ਆਪਣੀ ਸਮਰੱਥਾ ਨੂੰ ਸਾਡੇ ਘਰਾਂ ਪਰਿਵਾਰਾਂ ਤੇ ਬਣਾਈ ਰੱਖਿਆ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਸਭ ਮਿਲ ਕੇ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਹਾਂ ਪਿਤਾ ਪਰਮੇਸ਼ਰ, ਜਿਨ੍ਹਾਂ ਲੋਕਾਂ ਨੂੰ ਮਿੱਠੀ ਨੀਂਦ ਨਹੀਂ ਆਉਂਦੀ ਪ੍ਰਭੂ ਜੀ, ਜੋ ਲੋਕ ਬਿਮਾਰੀਆਂ ਦੇ ਵਿੱਚ ਨੇ, ਜਿਨ੍ਹਾਂ ਦੇ ਅੰਦਰ ਡਰ ਆ, ਜਿਨ੍ਹਾਂ ਨੂੰ ਡਰਾਵਣੇ ਸੁਪਨੇ ਆਉਂਦੇ ਨੇ ਪਿਤਾ ਪਰਮੇਸ਼ਰ, ਜਿਨ੍ਹਾਂ ਦੇ ਅੰਦਰ ਦੁੱਖ ਨੇ, ਪਰੇਸ਼ਾਨੀਆਂ ਨੇ, ਚਿੰਤਾਵਾਂ ਨੇ, ਅਸੀਂ ਸਭ ਮਿਲ ਕੇ ਉਹਨਾਂ ਵਾਸਤੇ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਜੀ। ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਤੂੰ ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦੇਵਾਂਗਾ। ਤੇ ਪਰਮੇਸ਼ਰ ਜੀ, ਅਸੀਂ ਸਭ ਮਿਲ ਕੇ ਤੁਹਾਨੂੰ ਪੁਕਾਰਦੇ ਹਾਂ ਅਤੇ ਅਸੀਂ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਤੁਸੀਂ ਉਹਨਾਂ ਦੀਆਂ ਸਭ ਪਰੇਸ਼ਾਨੀਆਂ ਨੂੰ ਮਿਟਾ ਦਿਓ ਪਿਤਾ ਪਰਮੇਸ਼ਰ। ਜਿਨ੍ਹਾਂ ਨੂੰ ਕਿਸੇ ਵੀ ਕਿਸੇ ਵੀ ਕਿਸਮ ਦੀ ਬਿਮਾਰੀ ਆ, ਚਿੰਤਾਵਾਂ ਨੇ ਪ੍ਰਭੂ, ਜਿਹੜੇ ਚੰਗੀ ਤਰ੍ਹਾਂ ਸੌਂ ਨਹੀਂ ਪਾਉਂਦੇ, ਅੱਜ ਉਹ ਉਹਨਾਂ ਨੂੰ ਮਿੱਠੀ ਨੀਂਦ ਆਵੇ, ਉਹ ਤੁਹਾਡੇ ਨਾਂ ਦੇ ਵਿੱਚ ਫ੍ਰੀ ਹੋ ਜਾਣ ਪ੍ਰਭੂ। ਤੁਸੀਂ ਸਾਡੇ ਨਾਲ ਵਾਅਦਾ ਕੀਤਾ, ਕਹਾਵਤਾਂ ਤਿੰਨ ਦੀ ਚੌਵੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਪ੍ਰਭੂ ਜੀ ਕਿ ਜਿਸ ਵੇਲੇ ਤੂੰ ਲੰਮਾ ਪਵੇਂਗਾ ਤਾਂ ਤੈਨੂੰ ਡਰ ਨਾ ਲੱਗੇਗਾ, ਤੂੰ ਲੰਮਾ ਪਵੇਂਗਾ ਤਾਂ ਤੇਰੀ ਨੀਂਦ ਮਿੱਠੀ ਹੋਵੇਗੀ। ਆਮੀਨ। ਪਿਤਾ ਪਰਮੇਸ਼ਰ ਜੀ, ਇਹ ਤੁਹਾਡਾ ਵਚਨ ਆ, ਇਹ ਤੁਹਾਡਾ ਵਾਅਦਾ ਹੈ ਸਾਡੇ ਨਾਲ ਪਿਤਾ ਪਰਮੇਸ਼ਰ, ਤੇ ਸੱਚਮੁੱਚ ਅੱਜ ਸਾਡੀ ਨੀਂਦ ਮਿੱਠੀ ਹੋਵੇਗੀ ਤੇ ਸਾਡੀ ਹਰ ਪਰੇਸ਼ਾਨੀ, ਹਰ ਚਿੰਤਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਚਲੀ ਗਈ ਹੈ। ਅਸੀਂ ਵਿਸ਼ਵਾਸ ਕਰਦੇ ਹਾਂ ਇਸ ਗੱਲ ਦਾ ਪ੍ਰਭੂ ਜੀ, ਤੇ ਅਸੀਂ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਤੁਸੀਂ ਵਚਨ ਨਿਕਾਲ ਕੇ ਸਾਨੂੰ ਦੱਸਿਆ ਕਿ ਤੁਸੀਂ ਸਾਨੂੰ ਡਰ ਦਾ ਨਹੀਂ, ਸਗੋਂ ਸੰਜਮ ਦਾ, ਪਿਆਰ ਦਾ ਤੇ ਦਲੇਰੀ ਦਾ ਆਤਮਾ ਦਿੱਤਾ ਪਿਤਾ ਪਰਮੇਸ਼ਰ। ਪਹਿਲਾ ਪਤਰਸ ਉਹਦਾ ਪੰਜਵਾਂ ਚੈਪਟਰ ਸੱਤ ਵਿੱਚ ਇਸ ਤਰ੍ਹਾਂ ਲਿਖਿਆ ਕਿ ਆਪਣੀ ਸਾਰੀ ਚਿੰਤਾ ਨੂੰ ਮੇਰੇ ਉੱਤੇ ਸੁੱਟ ਦਿਓ, ਕਿਉਂਕਿ ਮੈਨੂੰ ਤੁਹਾਡੀ ਫਿਕਰ ਹੈ। ਤੇ ਪਿਤਾ ਪਰਮੇਸ਼ਰ, ਅੱਜ ਅਸੀਂ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਨੂੰ, ਸਾਰੀਆਂ ਚਿੰਤਾਵਾਂ ਨੂੰ, ਸਾਰੇ ਦੁੱਖਾਂ ਨੂੰ ਤੁਹਾਡੇ ਅੱਗੇ ਰੱਖਦੇ ਹਾਂ ਪਿਤਾ ਪਰਮੇਸ਼ਰ, ਕਿਉਂਕਿ ਤੁਹਾਨੂੰ ਸਾਡਾ ਫਿਕਰ ਹੈ, ਕਿਉਂਕਿ ਤੁਸੀਂ ਫਰਮਾਨ ਕਰਦੇ ਹੋ ਕਿ ਇੱਕ ਮਾਂ ਆਪਣੇ ਦੁੱਧ ਪੀਂਦੇ ਬੱਚੇ ਨੂੰ ਛੱਡ ਸਕਦੀ ਹੈ, ਪਰ ਮੈਂ ਨਾ ਤੁਹਾਨੂੰ ਛੱਡਾਂਗਾ ਨਾ ਵਿਸਾਰਾਂਗਾ। ਅਤੇ ਪਿਤਾ ਪਰਮੇਸ਼ਰ, ਜੋ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਪਿਤਾ ਪਰਮੇਸ਼ਰ, ਉਹਨਾਂ ਨੂੰ ਮਿੱਠੀ ਨੀਂਦ ਆਵੇ, ਉਹਨਾਂ ਦੇ ਅੰਦਰ ਚਿੰਤਾਵਾਂ, ਪਰੇਸ਼ਾਨੀਆਂ, ਡਰ ਖਤਮ ਹੋ ਜਾਵੇ, ਉਹਨਾਂ ਦੇ ਅੰਦਰੋਂ ਹਰ ਪ੍ਰਕਾਰ ਦਾ ਡਰ ਖਤਮ ਹੋ ਜਾਵੇ ਪਿਤਾ ਪਰਮੇਸ਼ਰ। ਤੇ ਅਸੀਂ ਸਭ ਮਿਲ ਕੇ ਪ੍ਰਾਰਥਨਾ ਕਰਦੇ ਹਾਂ ਕਿ ਤੁਹਾਡਾ ਆਤਮਾ ਉਹਨਾਂ ਦੀ, ਤੁਹਾਡਾ ਪਵਿੱਤਰ ਆਤਮਾ ਉਹਨਾਂ ਦੀ ਸਹਾਇਤਾ ਕਰੇ, ਉਹਨਾਂ ਦੀ ਅਗਵਾਈ ਕਰੇ ਪਿਤਾ ਪਰਮੇਸ਼ਰ। ਅਤੇ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਦਿਨ ਭਰ ਸੰਭਾਲ ਕੇ ਰੱਖਿਆ, ਉਸੇ ਤਰ੍ਹਾਂ ਸਾਨੂੰ ਰਾਤ ਭਰ ਵੀ ਸੰਭਾਲ ਕੇ ਰੱਖੋ ਪਿਤਾ ਪਰਮੇਸ਼ਰ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਜਦੋਂ ਅਸੀਂ ਕੱਲ੍ਹ ਸਵੇਰ ਨੂੰ ਉੱਠਾਂਗੇ ਤਾਂ ਇੱਕ ਇੱਕ ਨਵੀਂ ਸਵੇਰ ਦਾ, ਇੱਕ ਆਨੰਦਿਤ ਸਵੇਰ ਦਾ ਆਨੰਦ ਲੈ ਪਾਵਾਂਗੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ।